ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Sidhu boutique and blogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ Tista brand ਦੀ ਕਲੈਕਸ਼ਨ ਜੀ। ਆਲਮੋਸਟ ਸਾਰੇ ਸੂਟ ਹੀ ਮੈਚਿੰਗ ਹੋਣਗੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦਾ ਫਸਟ ਸੂਟ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ ਤੇ ਪਿਓਰ ਚਨੌਨ ਦਾ ਸਟੱਫ ਰਹੇਗਾ। ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦੀ ਹੀ ਬਾਟਮ ਰਹੇਗੀ। ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ ਜੀ। ਦੇਖੋ, ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ ਇਸ ਦਾ ਪ੍ਰਿੰਟ ਤੇ ਕਲਰ। ਜਿਨ੍ਹਾਂ ਨੂੰ ਵਰਕ ਵਗੈਰਾ ਵਾਲੇ ਸੂਟ ਨਹੀਂ ਪਸੰਦ ਹੁੰਦੇ, ਉਹਨਾਂ ਦੇ ਲਈ ਬੈਸਟ ਆਈਟਮ ਹੈ ਇਹ। Tista ਦੀ ਸਟੈਂਪ ਲੱਗੀ ਹੋਈ ਹੈ ਜੀ ਸ਼ਰਟ ਤੇ, ਤੇ ਬਾਟਮ ਰਹੇਗੀ ਨਾਲ ਕਰੇਪ ਦੀ। ਬਾਟਮ ਦੇ ਸਟੱਫ ਦੀ ਵੀ ਕੋਈ ਕੰਪਲੇਂਟ ਨਹੀਂ ਆਊਗੀ ਜੀ, ਕੋਈ ਇਹ ਸਟੱਫ ਛਿੱਜਦਾ ਨਹੀਂ ਹੈਗਾ। ਬਾਟਮ ਤੇ ਵੀ ਸਟੈਂਪ ਤੁਹਾਨੂੰ ਲੱਗੀ ਹੋਈ ਮਿਲੇਗੀ ਜੀ। ਢਾਈ ਮੀਟਰ ਦੀ ਕੱਟ ਸ਼ਰਟ ਦੀ ਹੋਏਗੀ ਤੇ ਢਾਈ ਮੀਟਰ ਦੀ ਬਾਟਮ ਦੀ ਰਹੇਗੀ। ਅਗਰ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ। ਵੈਸੇ ਤਾਂ ਇਹਨਾਂ ਤੇ ਜ਼ਰੂਰਤ ਨਹੀਂ ਹੈਗੀ ਜੀ, ਵਧੀਆ ਪਿਓਰ ਦਾ ਸਟੱਫ ਹੋਏਗਾ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਫੰਕਸ਼ਨ ਤੇ ਵਧੀਆ ਕਮਲ ਚਨੂਨ ਦਾ ਹੀ ਦੁਪੱਟਾ ਰੈਡੀ ਕਰਵਾ ਕੇ ਤੇ ਇਹਨਾਂ ਨੂੰ ਵੀਅਰ ਕਰ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੋਣਗੇ, ਡਿਜ਼ਾਈਨ ਅਲੱਗ ਹੋਊਗਾ। ਸੇਮ ਸਟੱਫ ਤੇ ਆਪਣੇ ਕੋਲੇ ਦੋ ਡਿਜ਼ਾਈਨ ਹੋਣਗੇ ਜੀ। ਇਹ ਹੈ ਮੋਰ ਪੰਖੀਆ ਕਲਰ, ਬਹੁਤ ਹੀ ਪਿਆਰਾ ਕਲਰ ਹੈ। ਦੋਨੋਂ ਕਲਰ ਹੀ ਡਿਫਰੈਂਟ ਜਿਹੇ ਨੇ। ਥੋੜਾ ਜਿਹਾ ਬਾਟਮ ਦਾ ਕਲਰ ਵੀਡੀਓ ਦੇ ਵਿੱਚ ਇਸ ਤੋਂ ਅਲੱਗ ਆ ਰਿਹਾ, ਬਟ ਐਗਜ਼ੈਕਟ ਮੈਚ ਹੈ ਜੀ। ਇਸ ਤੇ ਵੀ ਸਟੈਂਪ ਲੱਗੀ ਹੋਈ ਮਿਲੇਗੀ ਤੁਹਾਨੂੰ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ ਜੀ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਇਹ ਹੈ ਜੀ ਟਿਸ਼ੂ ਸ਼ਿਮਰ ਦਾ ਸੂਟ। ਇਹ ਦੇਖੋ, ਇਸ ਤਰ੍ਹਾਂ ਜਿੱਦਾਂ ਖਾਦੀ ਤੇ ਪ੍ਰਿੰਟ ਹੁੰਦਾ, ਇਸੇ ਤਰੀਕੇ ਨਾਲ ਸ਼ਰਟ ਤੇ ਵੀ ਇਹ ਸਟੱਫ ਤੇ ਪ੍ਰਿੰਟ ਹੋਏਗਾ। ਇਹ ਵੀ Tista ਦੀ ਕਲੈਕਸ਼ਨ ਹੀ ਰਹੇਗੀ ਜੀ। ਇਹਦਾ ਲਵੈਂਡਰ ਕਲਰ ਹੋਏਗਾ, ਥੋੜਾ ਲਾਈਟ ਆ ਰਿਹਾ ਵੀਡੀਓ ਦੇ ਵਿੱਚ। ਆਫ ਵਾਈਟ ਕਲਰ ਦੀ ਇਸ ਦੇ ਨਾਲ ਆਪਾਂ ਬਾਟਮ ਰੱਖ ਕੇ ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ ਜੀ। ਹਰ ਇੱਕ ਏਜ ਦੇ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਤੁਸੀਂ ਸਟੱਫ ਤੇ ਪ੍ਰਿੰਟ ਦੇਖ ਸਕਦੇ ਹੋ ਐਂਡ ਸਟੈਂਪ we check ਕਰ ਸਕਦੇ ਹੋ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ, ਤੁਸੀਂ ਘਰ ਬੈਠੇ ਕਿਤੇ ਵੀ ਇਹ ਸੂਟ ਮੰਗਵਾ ਸਕਦੇ ਹੋ। ਇਹ ਰਹੇਗੀ ਇਸ ਨਾਲ ਬਾਟਮ ਜੀ। ਬਾਟਮ ਦੇ ਵਿੱਚ ਵੀ ਲਾਈਨਾਂ ਵਾਲਾ ਪ੍ਰਿੰਟ ਹੋਏਗਾ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ। ਨਾ ਇਹ ਬਹੁਤਾ ਡਾਰਕ ਹੈ, ਨਾ ਇਹ ਬਹੁਤਾ ਲਾਈਟ ਹੈ। ਜਿਨ੍ਹਾਂ ਨੂੰ ਵਰਕ ਵਗੈਰਾ ਹੈਵੀ ਸੂਟ ਨਹੀਂ ਪਸੰਦ ਹੁੰਦੇ, ਉਹਨਾਂ ਦੇ ਲਈ ਇਹ ਵਾਲੀ ਕਲੈਕਸ਼ਨ ਸਭ ਤੋਂ ਬੈਸਟ ਹੈ ਜੀ। ਇਸ ਦੇ ਵਿੱਚ ਸ਼ਾਈਨਿੰਗ ਵੀ ਹੋਏਗੀ, ਜਿੱਦਾਂ ਸ਼ਿਮਰ ਦੇ ਵਿੱਚ ਸ਼ਾਈਨਿੰਗ ਹੁੰਦੀ ਹੈ, ਉਸ ਤਰੀਕੇ ਨਾਲ ਇਸ ਦੇ ਵਿੱਚ ਸ਼ਾਈਨਿੰਗ ਹੋਏਗੀ। ਬਿਲਕੁਲ ਲੇਟੈਸਟ ਸਟੱਫ ਹੈ ਜੀ। ਸੇਮ ਸਟੱਫ ਦੇ ਵਿੱਚ ਇੱਕ ਕਲਰ ਆਪਣੇ ਕੋਲੇ ਹੋਰ ਹੈ ਜੀ। ਇਹ ਦੇਖੋ, ਇਸ ਤਰੀਕੇ ਦੀ ਇਸ ਦੇ ਵਿੱਚ ਸ਼ਾਈਨਿੰਗ ਹੋਏਗੀ। ਇਸ ਦੇ ਨਾਲ ਆਪਾਂ ਮਹਿਰੂਨ ਕਲਰ ਦੀ ਬਾਟਮ ਰੱਖੀ ਹੋਈ ਹੈ ਜੀ। ਬਹੁਤ ਹੀ ਸੌਫਟ ਸਟੱਫ ਹੈ। ਇਹਨਾਂ ਦੀ ਸਭ ਤੋਂ ਖਾਸੀਅਤ Tista brand ਦੀ ਇਹੀ ਕਲੈਕਸ਼ਨ ਹੁੰਦੀ ਹੈ ਕਿ ਇਹਨਾਂ ਦਾ ਪ੍ਰਿੰਟ ਨਾਰਮਲ ਸੂਟਾਂ ਦੇ ਵਿੱਚ ਨਹੀਂ ਮਿਲਦਾ ਜੀ। ਤੇ ਇੱਕ ਜੋ ਇਹਨਾਂ ਦਾ ਸਟੱਫ ਹੁੰਦਾ, ਉਹ ਆਪਾਂ ਨੂੰ ਬਹੁਤਾ ਡਿਟੇਲ ਦੇ ਵਿੱਚ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜੋ Tista ਨੂੰ ਲਾਈਕ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਇਹਨਾਂ ਦੀ ਕੋਈ ਛਿੱਜਣ ਵਗੈਰਾ ਦੀ, ਕਲਰ ਫੇਂਟ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਇਹਦੇ ਨਾਲ ਸ਼ਿਮਰ ਦੀ ਬਾਟਮ ਹੋਏਗੀ ਜੀ। ਇਸ ਤਰੀਕੇ ਨਾਲ ਸਟੱਫ ਸ਼ਾਈਨ ਕਰੇਗਾ।
ਇਸ ਦੀ ਕੱਟ ਵੀ ਢਾਈ ਢਾਈ ਮੀਟਰ ਦੀ ਰਹੇਗੀ ਜੀ। ਇਹ ਟਿਸ਼ੂ ਸ਼ਿਮਰ ਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ। ਇਹ ਵੀ Tista ਦਾ ਜੀ, ਇਸ ਦੇ ਵਿੱਚ ਚੈੱਕ ਵਾਲਾ ਸਟੱਫ ਬਣਿਆ ਹੋਇਆ ਤੇ ਸਟੱਫ ਦੇ ਵਿੱਚ ਸ਼ਾਈਨ ਰਹੇਗੀ। ਇਹ ਹੈ ਜੀ ਸ਼ਰਟ। ਹਰ ਇੱਕ ਏਜ ਦੇ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਐਗਜ਼ੈਕਟ ਕਲਰ ਸ਼ੋ ਹੋ ਰਿਹਾ ਜੀ ਤੁਹਾਨੂੰ। ਇਹ ਸਟੈਂਪ ਲੱਗੀ ਹੋਈ ਹੈ ਜੀ। ਆਪਾਂ ਇਸ ਦੇ ਨਾਲ ਇਹ ਵਾਲੀ ਬਾਟਮ ਰੱਖੀ ਹੋਈ ਹੈ, ਮੋਡਾਲ ਦੀ ਨਾਲ ਬਾਟਮ ਰੱਖੀ ਹੋਈ ਹੈ ਜੀ। ਅਗਰ ਤੁਸੀਂ ਚਾਹੋ, ਇਹ ਦੇਖੋ ਸਟੱਫ ਤੁਸੀਂ ਚੈੱਕ ਕਰ ਸਕਦੇ ਹੋ ਕਲੋਜ਼ ਤੋਂ, ਇਦਾਂ ਇਸ ਦੇ ਵਿੱਚ ਚੈੱਕ ਬਣਿਆ ਹੋਇਆ ਤੇ ਸ਼ਾਈਨਿੰਗ ਹੈ ਜੀ। ਇਸ ਦੇ ਨਾਲ ਵੀ ਆਪਾਂ ਢਾਈ ਮੀਟਰ ਦੀ ਬਾਟਮ ਰੱਖੀ ਹੈ, ਬਾਟਮ ਦੇ ਵਿੱਚ ਵੀ ਸ਼ਾਈਨਿੰਗ ਹੋਏਗੀ। ਅਗਰ ਤੁਸੀਂ ਇਸ ਦੇ ਨਾਲ ਇਹ ਆਫ ਵਾਈਟ ਬਾਟਮ ਰੱਖਣਾ ਚਾਹੁੰਦੇ ਹੋ ਤਾਂ ਆਫ ਵਾਈਟ ਵੀ ਰੱਖ ਸਕਦੇ ਹੋ। ਇਹ ਹੈ ਜੀ ਮਸਲੀਨ ਦਾ ਸੂਟ, ਪਿਓਰ ਮਸਲੀਨ ਦਾ, ਬਿਲਕੁਲ ਸੌਫਟ ਸਟੱਫ ਹੋਏਗਾ। ਵੈਸੇ ਤਾਂ ਆਪਾਂ ਹਜ਼ਾਰ ਰੁਪਏ ਵਾਲੇ ਸੂਟ ਨੂੰ ਵੀ ਮਸਲੀਨ ਦਾ ਸਟੱਫ ਕਹਿ ਸਕਦੇ ਹਾਂ, ਬਟ ਇਹ ਪਿਓਰ ਮਸਲੀਨ ਦਾ ਹੋਏਗਾ ਜੀ, ਲਾਈਟ weight ਹੋਏਗਾ, ਬਿਲਕੁਲ ਸੌਫਟ ਸਟੱਫ ਹੋਏਗਾ। ਇਸ ਨੂੰ ਤੁਸੀਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ ਤੇ ਆਲ ਓਵਰ ਵੀ ਬਣਾ ਸਕਦੇ ਹੋ। ਵੈਸੇ ਆਲ ਓਵਰ ਜ਼ਿਆਦਾ ਸੋਹਣਾ ਲੱਗੇਗਾ। ਅਗਰ ਤੁਸੀਂ ਇਸ ਨੂੰ ਡਾਰਕ ਲੁੱਕ ਦੇਣਾ ਚਾਹੁੰਦੇ ਹੋ ਤਾਂ ਇਸ ਦੇ ਨਾਲ ਤੁਸੀਂ ਡਾਰਕ ਕਲਰ ਦੀ ਪਲੇਨ ਸ਼ਰਟ ਤੇ ਵਰਕ ਕਰਵਾ ਸਕਦੇ ਹੋ। ਇਸ ਨੂੰ ਇੱਕ ਬਾਟਮ ਦੇ ਤਰੀਕੇ ਨਾਲ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਜੋ ਵੀ ਸੂਟ ਤੁਹਾਨੂੰ ਵੀਡੀਓ ਦੇ ਵਿੱਚ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਲੈ ਕੇ ਉੱਪਰ ਜੋ WhatsApp ਦਾ ਨੰਬਰ ਦਿੱਤਾ ਹੋਇਆ ਸਕਰੀਨ ਤੇ, ਉਸ ਤੇ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਮੈਨੂੰ ਉਮੀਦ ਹੈ ਵੀ ਤੁਹਾਨੂੰ ਅੱਜ ਵਾਲੀ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।